1996 ਤੋਂ ਲੈ ਕੇ 2012 ਤੱਕ ਪੈਦਾ ਹੋਏ ਜਿੰਨੇ ਵੀ ਇਨਸਾਨ ਆ, ਸਭ ਦੀ ਜ਼ਿੰਦਗੀ ਖਤਰੇ ਦੇ ਵਿੱਚ ਆ। ਇਹਨਾਂ ਨੂੰ ਕਹਿੰਦੇ ਆ ਜੈਨ ਜ਼ੀ, GEN, ਜੈਨ ਜ਼ੀ, ਮਤਲਬ ਇੱਕ ਜਨਰੇਸ਼ਨ ਕੋਡ ਹੁੰਦਾ ਗਾ। ਤੁਸੀਂ ਇਹ ਫੋਟੋ ਦੇ ਵਿੱਚ ਦੇਖ ਸਕਦੇ ਆ। ਮੈਂ ਅੱਗੇ ਸੋਚਦਾ ਹੁੰਦਾ ਸੀਗਾ ਵੀ ਜਿਹੜੇ 90 ਤੋਂ ਬਾਅਦ ਪੈਦਾ ਹੋਏ ਆ ਨਾ, ਬੇਕਾਰ ਜਿਹੇ ਬਾਹਲੇ ਆ ਇਨਸਾਨ, ਮਤਲਬ ਕਿ ਕੋਈ ਕੰਮ ਸਮਝ ਨਹੀਂ ਆਉਂਦਾ ਗਾ, ਦਿਮਾਗ ਇਹਨਾਂ ਦੇ ਡੱਲ ਜਿਹਾ। ਪਰ ਹੁਣ ਰਿਸਰਚ ਨੇ ਇਹ ਸਾਬਿਤ ਕਰ ਦਿੱਤਾ, ਜਿਹੜੇ ਜੈਨ ਜ਼ੀ ਆ, ਇਹ 27 ਸਾਲ ਤੱਕ ਜਾਂਦੇ ਆ ਤਾਂ ਇਹਨਾਂ ਦੇ ਅੰਦਰੋਂ ਹਾਰਟ ਦੀ ਉਮਰ 54 ਸਾਲ ਤੱਕ ਹੋ ਜਾਂਦੀ ਹੈ, ਡਬਲ। ਮਤਲਬ ਕਿ ਇਹ ਜਨਰੇਸ਼ਨ ਉਸ ਸਮੇਂ ਤੇ ਪੈਦਾ ਹੋ ਗਈ ਜਦੋਂ ਕਿ ਇੰਨੀਆਂ ਸਹੂਲਤਾਂ ਮਿਲਣ ਲੱਗ ਗਈਆਂ। ਇਹਨਾਂ ਨੂੰ ਸਟਰਗਲ ਦਾ ਨਹੀਂ ਪਤਾ, ਇਹਨਾਂ ਨੂੰ ਸਟ੍ਰੈਸ ਦਾ ਨਹੀਂ ਪਤਾ, ਇਹਨਾਂ ਨੂੰ ਕੀ ਪਤਾ ਗਾ ਮਿਹਨਤ ਕਿਵੇਂ ਆ। ਇਹਨਾਂ ਦਾ ਬਚਪਨ ਵੀ ਬਹੁਤ ਸਾਰੀਆਂ ਖੇਡਾਂ ਤੋਂ ਵਾਂਝਾ ਰਹਿ ਗਿਆ। ਬਹੁਤ ਸਾਰੀਆਂ ਚੀਜ਼ਾਂ ਜਿਹੜੀ ਪਿਛਲੀ ਜਨਰੇਸ਼ਨ ਨੇ ਦੇਖ ਲਈਆਂ, ਜਿਹੜੇ 90 ਤੋਂ ਪਹਿਲਾਂ ਪੈਦਾ ਹੋਏ ਆ, ਇਹ ਜਨਰੇਸ਼ਨ ਕਦੇ ਵੀ ਨਹੀਂ ਦੇਖ ਸਕਦੀ, ਨਾ ਇਹ ਚੀਜ਼ਾਂ ਨੂੰ ਸਮਝ ਸਕਦੀ ਆ। ਵੈਬਸਾਈਟਾਂ ਕਿਵੇਂ ਬਣਦੀਆਂ, ਵੈਬਸਾਈਟਾਂ 'ਚ ਜਾਂਦੇ ਕਿਵੇਂ ਸੀ। ਇਹਨਾਂ ਨੂੰ ਡਾਇਰੈਕਟ ਮੋਬਾਈਲ ਮਿਲੇ, ਐਪਾਂ ਮਿਲੀਆਂ, ਉਹਨਾਂ ਦੇ ਵਿੱਚ ਫੂਡ ਐਪਾਂ ਮਿਲੀਆਂ। ਕਲਿੱਕ ਕਰੋ, ਫੂਡ ਆ ਜਾਂਦਾ ਗਾ। ਕਲਿੱਕ ਕਰੋ, ਮੋਮੋਸ ਡਿਲੀਵਰੀ, ਕਲਿੱਕ ਕਰੋ, ਬਰਗਰ ਡਿਲੀਵਰੀ, ਮਤਲਬ ਕਿ ਕਲਿੱਕ ਕਰੋ, ਘਰੇ ਮੋਬਾਈਲ ਆ ਗਿਆ, ਕਲਿੱਕ ਕਰੋ, ਫਲਾਨਾ ਆ ਗਿਆ। ਇਹਨਾਂ ਨੂੰ ਚੱਲ ਕੇ ਜਾਣ ਦਾ ਨਹੀਂ ਪਤਾ, ਚੀਜ਼ਾਂ ਨੂੰ ਲੱਭਣ ਦਾ ਨਹੀਂ ਪਤਾ ਗਾ, ਖਾਸ ਤੌਰ ਤੇ ਮਿਹਨਤ ਦਾ ਨਹੀਂ ਪਤਾ ਗਾ। ਮਿਹਨਤ ਕਰਨ ਤੋਂ ਇਹਨਾਂ ਨੂੰ ਇਹ ਲੱਗਦਾ ਗਾ ਕਿ ਬਸ ਕੋਈ ਸਾਨੂੰ ਪੈਸਿਆਂ ਦਾ ਭਰਾ ਬੈਗ ਮਿਲ ਜੂਗਾ, ਕਿਤੋਂ ਕੋਈ ਚਮਤਕਾਰ ਹੋ ਜੂਗਾ, ਇੱਕਦਮ ਨਾਲ ਸਾਡੀ ਕਿਸਮਤ ਖੁੱਲ੍ਹ ਜਾਊਗੀ, ਇੱਕਦਮ ਅਸੀਂ ਅਮੀਰ ਹੋ ਜਾਵਾਂਗੇ। ਮਤਲਬ ਪ੍ਰੋਸੈਸ, ਇੱਕ ਪ੍ਰੋਸੈਸ ਨੂੰ ਇਹ ਲੋਕ ਸਮਝ ਨਹੀਂ ਸਕਦੇ ਕਿ ਜਿਵੇਂ ਕਿ ਇੱਕ ਦਰਖਤ ਦੀ ਟਾਹਣੀ ਟੁੱਟ ਗਈ ਜਾਂ ਉਹਨੇ ਉੱਗਣ ਨੂੰ, ਪੈਦਾ ਹੋਣ ਨੂੰ ਜਿਹੜਾ ਸਮਾਂ ਲੈਣਾ ਗਾ, ਨੇਚਰ ਦਾ ਜਿਹੜਾ ਟਾਈਮ ਹੁੰਦਾ ਗਾ, ਇਹ ਪ੍ਰੋਸੈਸ ਨੂੰ ਜਿਹੜੇ ਇਹ ਸਮਝ ਹੀ ਨਹੀਂ ਸਕਦੇ ਗੇ। ਇਹ ਜਿਹੜੀ ਜਨਰੇਸ਼ਨ ਆ, ਇਹ ਜਿਮ, ਇਹਨਾਂ ਦੇ ਸਭ ਤੋਂ ਵੱਡੀ ਚੀਜ਼ ਟੈਸਟੋਸਟਰੋਨ ਜਿਹੜਾ ਲੈਵਲ, ਉਹ ਬਹੁਤ ਘੱਟ ਆ ਇਹ ਜਨਰੇਸ਼ਨ ਦੇ ਵਿੱਚ। ਮਤਲਬ ਕਿ ਇਹ ਮੈਨ ਰਹੇ ਹੀ ਨਹੀਂ ਗੇ, ਇੰਨਾ ਜ਼ਿਆਦਾ ਇਹਨਾਂ ਦਾ ਟੈਸਟੋਸਟਰੋਨ ਘੱਟ ਆ। ਵਜ੍ਹਾ ਕੀ ਆ? ਫਿਜ਼ੀਕਲ ਐਕਟੀਵਿਟੀ ਹੈ ਨਹੀਂ ਗੀ। ਪਹਿਲਾਂ ਸਕੂਲਾਂ ਦੇ ਵਿੱਚ ਖੇਡਦੇ ਸੀਗੇ, ਕ੍ਰਿਕਟ ਖੇਡਦੇ ਸੀ, ਫੁੱਟਬਾਲ ਖੇਡਦੇ ਸੀਗੇ, ਕਬੱਡੀ ਖੇਡਦੇ ਸੀਗੇ, ਜਦੋਂ ਪਿਛਲੀ ਜਨਰੇਸ਼ਨ ਦਾ ਸਮਾਂ ਸੀਗਾ। ਤਾਂ ਇਹ ਜਿਹੜੀ ਜਨਰੇਸ਼ਨ ਸਕੂਲਾਂ ਦੇ ਵਿੱਚ ਖੇਡੀ ਨਹੀਂ ਹੈਗੀ। ਜਿਵੇਂ ਛੁੱਟੀ ਤੋਂ ਬਾਅਦ ਘਰੇ ਆਉਂਦੇ ਸੀਗੇ, ਫਿਰ ਸ਼ਾਮ ਨੂੰ 4-5 ਵਜੇ ਨੂੰ ਫਿਰ ਸਕੂਲਾਂ ਦੇ ਵਿੱਚ ਖੇਡਣ ਜਾਂਦੇ ਹੁੰਦੇ ਸੀਗੇ, ਬਹੁਤ ਪਸੀਨਾ ਕੱਢਦੇ ਸੀਗੇ। ਜਿਹੜੀ ਪਿਛਲੀ ਜਨਰੇਸ਼ਨ ਨੇ ਕੱਢਿਆ, ਜੈਨ ਜ਼ੀ ਨੇ ਬਿਲਕੁਲ ਨਹੀਂ ਕੱਢਿਆ ਗਾ। ਇਸੇ ਕਰਕੇ ਇਹਨਾਂ ਦੀ ਲਾਈਫ ਬਹੁਤ ਛੋਟੀ ਆ। ਜਿਹੜੇ ਹਾਰਟ ਅਟੈਕ ਤੁਸੀਂ ਸੁਣਦੇ ਆ, 18 ਸਾਲ ਦੇ ਨੂੰ ਹੋ ਗਿਆ, 19 ਸਾਲ ਦੇ ਨੂੰ ਹੋ ਗਿਆ, 20 ਸਾਲ ਦੇ ਨੂੰ ਹੋ ਗਿਆ, ਕੈਨੇਡਾ 'ਚ ਕਿੰਨੇ ਹਾਰਟ ਅਟੈਕ ਹੋਏ ਆ, ਇਹ ਜੈਨ ਜ਼ੀ ਨੂੰ ਹੋ ਰਹੇ ਆ, ਹੋਰ ਕਿਸੇ ਨੂੰ ਨਹੀਂ ਹੋ ਰਹੇ ਗੇ।
ਪਿਛਲੀ ਜਨਰੇਸ਼ਨ ਬਿਲਕੁਲ ਸਟਰੋਂਗ ਆ, ਬਿਲਕੁਲ ਪੂਰੀ ਹੈਲਦੀ ਆ। ਔਰ ਇੱਥੋਂ ਤੱਕ ਵੀ ਆ ਕਿ ਜਿਹੜੇ ਜੈਨ ਜ਼ੀ ਆ, ਇਹਨਾਂ ਦੇ ਜਿਹੜੇ ਪਿਓ ਆ, ਉਹ ਜ਼ਿਆਦਾ ਮਰਦਾਨਾ ਏ, ਮਤਲਬ ਉਹਨਾਂ ਦਾ ਟੈਸਟੋਸਟੇਰੋਨ ਲੈਵਲ ਜ਼ਿਆਦਾ ਆ ਕੰਪੇਅਰ ਟੂ ਯੰਗ ਜਿਹੜੇ ਜੈਨ ਜ਼ੀ ਆ। ਇਹਨਾਂ ਦੇ ਵਿੱਚ ਮਤਲਬ ਕਿ ਉਹ ਮੈਨ ਵਾਲੀ ਗੱਲਬਾਤ ਨਹੀਂ ਹੈ। ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਜਿਹੜੇ 2012 ਤੋਂ ਬਾਅਦ, ਹੈ ਨਾ, 25 ਤੱਕ ਪੈਦਾ ਹੋਣਗੇ, ਉਹਨਾਂ ਨੂੰ ਜਿਹੜਾ ਅਲਫਾ ਕਿਹਾ ਜਾਂਦਾ ਗਾ, ਉਹ ਜਨਰੇਸ਼ਨ ਕਹਿੰਦੇ ਐਦੋਂ ਵੀ ਜ਼ਿਆਦਾ ਡੈਮ ਹੋਊਗੀ, ਕਹਿ ਲਓ 19, ਮਤਲਬ ਕਿ 21 ਨਹੀਂ ਹੋਣੀ, 19 ਹੀ ਹੋਊਗੀ। ਪਿਛਲੀਆਂ ਜਨਰੇਸ਼ਨਾਂ ਸਟਰੋਂਗ ਸੀਗੀਆਂ, ਤਕੜੀਆਂ ਸੀ because of physical activity. ਹੁਣ ਜਿਹੜੀ ਆ AI ਆ, ਮੋਬਾਈਲ ਆ, ਹਰ ਇੱਕ ਚੀਜ਼ ਸੁਵਿਧਾ ਨੇੜੇ ਕਰ ਦਿੱਤੀ। ਫਿਜ਼ੀਕਲ ਐਕਟੀਵਿਟੀ ਨਹੀਂ, ਬ੍ਰੇਨ ਐਕਟੀਵਿਟੀ ਵੀ ਖਤਮ ਕਰ ਦਿੱਤੀ। ਬਸ ਐਂ ਤਾਂ ਇੱਦਾਂ ਰੀਲਾਂ ਦੇਖੀ ਚੱਲੋ। ਇਹਨਾਂ ਨੂੰ ਕੀ ਪਤਾ ਹੈਗਾ ਕਿ ਪਹਿਲਾਂ ਗੂਗਲ ਤੇ ਸਰਚਾਂ ਮਾਰ ਕੇ ਚੀਜ਼ਾਂ ਨੂੰ ਕਿਵੇਂ ਲੱਭਦੇ ਹੁੰਦੇ ਸੀਗੇ। ਪਰ ਇਹਨਾਂ ਦਾ ਸੋਲਿਊਸ਼ਨ ਇੱਕੋ ਹੀ ਆ, ਫਿਜ਼ੀਕਲ ਐਕਟੀਵਿਟੀ ਨੂੰ ਵਧਾਓ। ਜਿੰਨੀ ਮਿਹਨਤ ਪਿਛਲੀ ਜਨਰੇਸ਼ਨ ਨੇ ਕੀਤੀ ਆ, ਹੁਣ ਉਨੀ ਮਿਹਨਤ ਇਹ ਕਰ ਨਹੀਂ ਸਕਦੇਗੇ ਜਿੰਨਾ ਉਹ ਖੇਡਦੇ ਹੁੰਦੇ ਸੀਗੇ। ਸਕੂਲਾਂ ਦੇ ਵਿੱਚ ਜਿਹੜੇ ਛੁੱਟੀ ਦੇ ਦਿਨ ਹੁੰਦੇ ਸੀਗੇ, ਸਾਰਾ ਸਾਰਾ ਦਿਨ ਧੁੱਪੇ ਕ੍ਰਿਕਟ ਖੇਡਦੇ ਰਹਿੰਦੇ ਸੀਗੇ। ਅੱਜ ਕੱਲ੍ਹ ਦੀ ਜਨਰੇਸ਼ਨ ਇਹ ਚੀਜ਼ ਬਿਲਕੁਲ ਨਹੀਂ ਕਰ ਸਕਦੀ ਜੀ। ਜੇ ਤੁਸੀਂ ਇਹ ਚੀਜ਼ ਨਾਲ ਸਹਿਮਤ ਆ ਤਾਂ ਸ਼ੇਅਰ ਜ਼ਰੂਰ ਕਰਿਓ। ਡਾਕਟਰਾਂ ਨੇ ਜਿਹੜੇ ਵੱਡੇ ਵੱਡੇ ਮਾਹਰ ਆ, ਜਿਹੜੇ ਰਿਸਰਚ ਆਏ, ਬੜੇ ਵੱਡੇ ਵੱਡੇ ਆਰਟੀਕਲ ਪਬਲਿਸ਼ ਕੀਤੇ ਆ, ਤੁਸੀਂ ਵੀ ਪੜ੍ਹ ਸਕਦੇ ਆ ਗੂਗਲ ਕਰਕੇ ਜੈਨ ਜ਼ੀ ਦੇ ਬਾਰੇ, ਜੈਨ ਜ਼ੀ ਜਨਰੇਸ਼ਨ ਦਾ ਕੀ ਹਾਲ ਹੋਇਆ ਪਿਆ ਹੈਗਾ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ video ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।